ਸਰਬੱਤ ਦਾ ਭਲਾ Charitable Trust Barnala ਵੱਲੋਂ ਛੱਬੀਵਾਂ ਕਾਰਗਿਲ ਵਿਜੇ ਦਿਵਸ ਬੀਬੀ ਪ੍ਰਧਾਨ ਕੌਰ ਗੁਰਦੁਆਰਾ ਬਰਨਾਲਾ ਵਿਖੇ ਸਾਬਕਾ ਸੈਨਿਕ ਵਿੰਗ ਦੇ Punjab ਪ੍ਰਧਾਨ ਕੈਪਟਨ ਗੁਰਜਿੰਦਰ ਸਿੰਘ ਸਿੱਧੂ ਦੀ ਅਗਵਾਈ ਹੇਠ ਮਨਾਇਆ ਗਿਆ, ਜਿਸ ਦੌਰਾਨ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਨਮਾਨ ਕਰਦੇ ਹੋਏ ਫ੍ਰੀ ਮੈਡੀਕਲ ਕੈਂਪ ਵੀ ਲਗਾਏ ਗਏ, ਜਿਸ ਵਿੱਚ ਵਿਜੇ ਦਿਵਸ ਵਿੱਚ ਮੁੱਖ ਮਹਿਮਾਨ ਦੇ ਵਜੋਂ ਡੀਐਸਪੀ ਸਤਬੀਰ ਸਿੰਘ ਬੈਂਸ ਵੱਲੋਂ ਸ਼ਿਰਕਤ ਕੀਤੀ ਗਈ ਤੇ ਗੱਲਬਾਤ ਕਰਦੇ ਕੈਪਟਨ ਗੁਰਜਿੰਦਰ ਸਿੰਘ ਸਿੱਧੂ ਤੇ ਡੀਐਸਪੀ ਸਤਬੀਰ ਸਿੰਘ ਬੈਂਸ ਨੇ ਕਿਹਾ ਕਿ ਅੱਜ ਬਹੁਤ ਵੱਡਾ ਦਿਨ ਹੈ ਤੇ ਅਸੀਂ ਮਾਣ ਮਹਿਸੂਸ ਕਰ ਰਹੇ ਹਾਂ ਕਿ ਅਸੀਂ ਉਹਨਾਂ ਸ਼ਹੀਦ ਪਰਿਵਾਰਾਂ ਦਾ ਸਨਮਾਨ ਕਰ ਰਹੇ ਹਾਂ ਜਿਨ੍ਹਾਂ ਵੱਲੋਂ ਦੇਸ਼ ਲਈ ਜਾਨਾਂ ਕੁਰਬਾਨ ਕਰ ਦਿੱਤੀਆਂ ਗਈਆਂ ਸਨ।
ਅੱਜ ਸਾਡੇ ਬਰਨਾਲਾ ਦੇ ਗੁਰਦੁਆਰਾ ਬੀਬੀ ਪ੍ਰਧਾਨ ਕੌਰ ਵਿਖੇ ਸਾਬਕਾ ਸੈਨਿਕ ਵਿੰਗ ਵੱਲੋਂ, ਜਿਹਦੇ ਵਿੱਚ ਸਾਡੇ ਕੈਪਟਨ ਸਾਹਿਬ ਗੁਰਜਿੰਦਰ ਸਿੰਘ ਸਿੱਧੂ ਜੀ ਤੇ ਇਹਨਾਂ ਦੀ ਸਾਰੀ ਹੀ ਟੀਮ, ਇਹਨਾਂ ਵੱਲੋਂ ਕਾਰਗਿਲ ਦੇ ਜਿਹੜੇ ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ ਛੱਬੀਵਾਂ ਕਾਰਗਿਲ ਵਿਜੇ ਦਿਵਸ ਮਨਾਇਆ ਜਾ ਰਿਹਾ। ਇਹਦੇ ਵਿੱਚ ਅੱਜ ਅਸੀਂ ਉਹ ਸਾਰੇ ਹੀ ਸਾਡੇ ਫੌਜੀ ਸੈਨਿਕ ਜਿਹੜੇ ਕਾਰਗਿਲ ਦੀ ਲੜਾਈ ਵਿੱਚ ਲੜੇ ਨੇ, ਬਹੁਤ ਹੀ ਬਹਾਦਰੀ ਨਾਲ ਲੜੇ ਨੇ, ਬਹੁਤ ਹੀ ਜਿਹੜਾ ਡਿਫਰੈਂਟ ਅਤੇ ਡਿਫੀਕਲਟ ਕੰਡੀਸ਼ਨਸ ਦੇ ਵਿੱਚ ਉੱਥੇ ਲੜੇ ਨੇ ਅਤੇ ਉਹਨਾਂ ਨੇ ਸ਼ਹੀਦੀਆਂ ਵੀ ਪਾਈਆਂ ਨੇ, ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰ ਰਹੇ ਹਾਂ, ਉਹਨਾਂ ਦੇ ਪਰਿਵਾਰਾਂ ਦੀ ਕੁਰਬਾਨੀ ਨੂੰ ਅਸੀਂ ਜਿਹੜਾ ਨਮਨ ਕਰ ਰਹੇ ਹਾਂ ਅਤੇ ਉਹਨਾਂ ਸਾਰੇ ਹੀ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਹੈ। ਅੱਜ ਸੈਨਿਕ ਵਿੰਗ ਵੱਲੋਂ ਇਹ ਬਹੁਤ ਹੀ ਚੰਗਾ ਉਪਰਾਲਾ ਕੀਤਾ ਗਿਆ। ਉਹ ਤਮਾਮ ਕਾਰਗਿਲ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਅੱਜ ਇੱਥੇ ਗੁਰਦੁਆਰਾ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਦੇ ਭੋਗ ਪਏ ਨੇ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ ਫ੍ਰੀ ਮੈਡੀਕਲ ਚੈੱਕਅਪ ਕੈਂਪ ਵੀ ਇੱਥੇ ਲਗਾਇਆ ਗਿਆ, ਜਿਹੜਾ ਬੀ ਐਮ ਸੀ ਹੋਸਪਿਟਲ ਦੇ ਸਹਿਯੋਗ ਦੇ ਨਾਲ, ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਇੱਥੇ ਕਾਫੀ ਜ਼ਿਆਦਾ ਸਹਿਯੋਗ ਹੈ। ਸਰਬੱਤ ਦਾ ਭਲਾ Charitable Trust ਹੈ ਜਿਹੜੀ ਸਾਡੇ ਬਰਨਾਲੇ ਦੇ, ਜਿਹੜੇ ਬਹੁਤ ਹੀ ਸਮੇਂ-ਸਮੇਂ 'ਤੇ ਫ੍ਰੀ ਜਿਹੜਾ ਮੈਡੀਕਲ ਸੁਵਿਧਾਵਾਂ ਦਿੰਦੇ ਰਹਿੰਦੇ ਨੇ, ਉਹਨਾਂ ਦਾ ਵੀ ਇੱਥੇ ਸਹਿਯੋਗ ਦੇ ਨਾਲ ਜਿਹੜਾ ਚੈੱਕਅਪ ਕੈਂਪ ਲਗਾਇਆ ਗਿਆ, ਦਵਾਈਆਂ ਦਾ ਫ੍ਰੀ ਲੰਗਰ ਲਗਾਇਆ ਗਿਆ ਅਤੇ ਜਿਹੜਾ ਗੁਰੂ ਦਾ ਲੰਗਰ ਇਸ ਵੇਲੇ ਵਰਤ ਰਿਹਾ। ਸੋ ਬਹੁਤ ਹੀ ਖੁਸ਼ੀ ਹੋਈ ਇੱਥੇ ਪਹੁੰਚ ਕੇ ਅਤੇ ਇਹੋ ਜਿਹੇ ਉਪਰਾਲੇ ਜਿਹੜਾ ਕਰਦੇ ਰਹਿਣਾ ਚਾਹੀਦਾ, ਸੋ that ਜਿਹੜਾ ਸਾਡੇ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ, ਉਹਨਾਂ ਵੀ ਸਾਡੇ ਜਿਹੜੇ ਸੈਨਿਕ ਨੇ ਉਹਨਾਂ ਦੀਆਂ ਬਲੀਦਾਨਾਂ ਬਾਰੇ ਜਿਹੜਾ ਪਤਾ ਲੱਗੇ।
ਹਾਂਜੀ ਸਿੱਧੂ ਸਾਹਿਬ, ਅੱਜ ਜਿਹੜਾ ਹੈਗਾ ਵੀ ਕਾਰਗਿਲ ਵਿਜੇ ਦਿਵਸ ਹੈ, ਛੱਬੀਵਾਂ ਕਾਰਗਿਲ ਵਿਜੇ ਦਿਵਸ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ?
ਦੇਖੋ ਜੀ, ਇਹ ਕੰਮ ਤਾਂ ਸਰਕਾਰਾਂ ਦਾ ਹੁੰਦਾ ਹੈ, ਭਾਵੇਂ ਸਰਕਾਰਾਂ ਕਰਦੀਆਂ ਨੇ, ਪਰੰਤੂ ਜਿਹੜੇ ਉਹ ਪਰਿਵਾਰ ਨੇ ਸ਼ਹੀਦ ਹੋ ਜਾਂਦੇ ਨੇ, ਉਹਨਾਂ ਨੂੰ ਨੈਗਲੈਕਟ ਕੀਤਾ ਜਾਂਦਾ ਹੈ ਕਈ ਵਾਰੀ, ਇਹ ਚੀਜ਼ ਦੇਖੀ ਗਈ ਹੈ। ਤੇ ਪਿੱਛੇ ਜੇ ਤਾਂ ਹੁਣ ਦੋ ਹਜ਼ਾਰ ਸਿਰਫ ਸਤਾਨਵੇਂ ਤੋਂ ਲੈ ਕੇ ਆ ਨੜਿਨਵੇਂ ਤੋਂ ਲੈ ਕੇ ਜਦੋਂ ਦੀ ਕਾਰਗਿਲ ਹੋਈ ਹੈ, ਉਦੋਂ ਬਾਅਦ ਥੋੜਾ ਸ਼ਹੀਦਾਂ ਨੂੰ ਕੁਝ ਅੱਛੀ ਕੰਪਨਸੇਸ਼ਨ ਦਿੱਤੀ ਗਈ ਹੈ, ਲੇਕਿਨ ਇਸ ਤੋਂ ਪਹਿਲਾਂ ਤਾਂ ਸਾਰਾ ਵੀਹ ਵੀਹ ਤੀਹ ਤੀਹ ਹਜ਼ਾਰ ਦੇ ਕੇ ਨਿਪਟਾ ਦਿੰਦੇ ਹੁੰਦੇ ਸੀ ਤੇ ਉਹਨਾਂ ਦੀਆਂ ਜਿਹੜੀਆਂ ਡੈੱਡ ਬੋਡੀ ਸੀ ਉਹ ਵੀ ਉੱਥੇ ਹੀ ਸਮੇਟ ਦਿੰਦੇ ਹੁੰਦੇ ਸੀ। ਤੇ ਸ਼੍ਰੀ ਅਟਲ ਬਿਹਾਰੀ ਵਾਜਪਾਈ ਜੀ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਬਹੁਤ ਵੱਡਾ ਉਪਰਾਲਾ ਕੀਤਾ ਕਿ ਜਿਹੜੇ ਦੇਸ਼ ਲਈ ਸ਼ਹੀਦ ਹੁੰਦੇ ਨੇ ਉਹਨਾਂ ਦੀਆਂ ਜਿਹੜੀਆਂ ਲਾਸ਼ਾਂ ਨੇ ਉਹਨਾਂ ਨੂੰ ਉਹਨਾਂ ਦੇ ਵਾਰਸਾਂ ਦੇ ਹੱਥਾਂ ਦੇ ਵਿੱਚ ਪਹੁੰਚਾਇਆ ਜਾਵੇ ਤਾਂ ਕਿ ਉਹ ਵੀ ਅੰਤਿਮ ਦਰਸ਼ਨ ਕਰ ਲੈਣ। ਤਾਂ ਮੈਂ ਵਾਜਪਾਈ ਜੀ ਦਾ ਵੀ ਧੰਨਵਾਦ ਕਰਦਾ, ਹਾਲਾਂਕਿ ਉਹ ਸਵਰਗੀ ਨੇ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਤੇ ਹੁਣ ਤਾਂ ਭਾਵੇਂ ਜਿਹੜੇ ਸ਼ਹੀਦ ਹੁੰਦੇ ਨੇ ਫੌਜੀ, ਕੱਲ੍ਹ ਵੀ ਜਿਵੇਂ ਡਿਪਟੀ ਸਾਹਿਬ ਨੇ ਕਿਹਾ, ਇਹ ਸਾਡੇ ਅੱਜ ਦੇ ਸਮਾਗਮ ਦੇ ਮੁੱਖ ਮਹਿਮਾਨ ਨੇ ਡਿਪਟੀ ਸਾਹਿਬ ਤੇ ਬੀਬੀ ਜੀ ਸਾਡੇ ਐਮਐਲਏ ਕਾਲਾ ਜੀ ਦੇ ਵਾਈਫ, ਇਹ ਵੀ ਬਤੌਰ ਵਿਸ਼ੇਸ਼ ਮਹਿਮਾਨ ਪਹੁੰਚੇ ਨੇ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਔਰ ਮਤਲਬ ਮੈਂ ਸਰਕਾਰ ਤੋਂ ਇਹੀ ਗੱਲ ਕਹੂੰਗਾ ਕਿ ਦੇਖੋ, ਪਿੱਛੇ ਜੇ ਕਿਸਾਨਾਂ ਨੇ ਬਹੁਤ ਵੱਡਾ ਸੰਘਰਸ਼ ਚਾਲੂ ਕੀਤਾ ਸੀ ਤੇ ਉੱਥੇ ਸਰਕਾਰ ਮਤਲਬ ਸਰਕਾਰਾਂ ਝੁਕਦੀਆਂ ਸੀ ਉਹਨਾਂ ਮੂਹਰੇ, ਅਸੀਂ ਤਾਂ ਸਾਡੀ ਤਾਂ ਕੋਈ ਯੂਨੀਅਨ ਵੀ ਨਹੀਂ, ਅਸੀਂ ਕਿਸੇ ਨੂੰ ਦਬਾਅ ਵੀ ਨਹੀਂ ਪਾ ਸਕਦੇ। ਤਾਂ ਮੈਂ ਕਹਿੰਦਾ ਵੀ ਚਾਹੇ ਫੌਜੀ ਸਰਹੱਦ ਤੇ ਕਿਸੇ ਵੀ ਕਾਰਨ ਮਰਦਾ ਆ, ਪਿੱਛੇ ਜੇ ਇੱਕ ਮੁੰਡਾ ਫੌਜੀ ਸੱਪ ਲੜ ਕੇ ਮਰ ਗਿਆ ਸੀ ਔਨ ਡਿਊਟੀ, ਜਾਂ ਇੱਧਰ ਅਜੇ ਅਗਨੀਵੀਰ ਜਿਹੜੇ ਹੁਣ ਉਹਨਾਂ ਬਾਰੇ ਕੋਈ ਕਲੀਅਰ ਕੱਟ ਪਾਲਿਸੀ ਨਹੀਂ ਹੈ। ਤਾਂ ਮੈਂ ਸਰਕਾਰ ਤੋਂ ਇਹੀ ਮੰਗ ਕਰਦਾ ਕਿ ਜੋ ਵੀ ਬੰਦਾ ਔਨ ਡਿਊਟੀ ਸ਼ਹੀਦ ਹੁੰਦਾ ਉਹਨੂੰ ਸਾਰੀਆਂ ਸੁਵਿਧਾਵਾਂ ਦਿੱਤੀਆਂ ਜਾਣ ਜਿਹੜੀਆਂ ਦਿੰਦੇ ਨੇ ਸ਼ਹੀਦ ਨੂੰ, ਔਰ ਚਾਹੇ ਕਿਸੇ ਵੀ ਕਾਰਨ, ਪਰ ਜੇਕਰ ਮਤਲਬ ਉਹਦਾ ਕੋਈ ਕਮਾਉਣ ਵਾਲਾ ਨਹੀਂ, ਜਿਵੇਂ ਸਾਡੇ ਇੱਥੇ ਸੂਬੇਦਾਰ ਖੜਾ ਇੱਕ, ਇਹਦਾ ਬੇਟਾ ਅਗਨੀਵੀਰ ਸ਼ਹੀਦ ਹੋ ਗਿਆ ਸੀ ਮਹਿਤੇ ਤੋਂ, ਤੇ ਹੁਣ ਇਹਨਾਂ ਦੇ ਕੋਈ ਕਮਾਉਣ ਵਾਲਾ ਹੈ ਨਹੀਂ, ਬੇਟਾ ਇੱਕੋ ਹੀ ਸੀ। ਤਾਂ ਮੈਂ ਚਾਹੁੰਦਾ ਕਿ ਸਰਕਾਰ ਉਹਨਾਂ ਦੇ ਕਿਸੇ ਇੱਕ ਪਰਿਵਾਰਕ ਮੈਂਬਰ ਨੂੰ ਜ਼ਰੂਰ ਨੌਕਰੀ ਦੇਵੇ ਤਾਂ ਕਿ ਉਹਨਾਂ ਦੀ ਰੋਟੀ ਪਾਣੀ ਚੱਲਦਾ ਰਹੇ।
ਜਿਸ ਤਰ੍ਹਾਂ ਜਿਸ ਤਰ੍ਹਾਂ ਕਿ ਅੱਜ ਮੁੱਖ ਮਹਿਮਾਨ ਦੇ ਤੌਰ ਤੇ ਤੁਸੀਂ ਦੱਸਿਆ ਡੀਐਸਪੀ ਸਤਵੀਰ ਸਿੰਘ ਜੀ ਪਹੁੰਚੇ ਹੈ, ਤੇ ਅੱਜ ਜਿਹੜਾ ਹੈਗਾ ਬੀਬੀ ਪ੍ਰਧਾਨ ਕੌਰ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਸ਼ਰਧਾਂਜਲੀ ਦੇਣ ਲਈ ਕੀ ਕੀ ਉਪਰਾਲਾ ਕੀਤਾ ਗਿਆ?
ਅਸੀਂ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ, ਸ਼ਹੀਦ ਪਰਿਵਾਰਾਂ ਨੂੰ ਬੁਲਾਇਆ, ਉਹਨਾਂ ਨੂੰ ਸਨਮਾਨ ਕਰਾਂਗੇ ਔਰ ਉਸ ਤੋਂ ਬਾਅਦ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਲੰਗਰ ਵੀ ਲਾ ਰਹੇ ਹਾਂ ਅੱਜ, ਔਰ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਫ੍ਰੀ ਮੈਡੀਕਲ ਦਵਾਈਆਂ ਦਾ ਲੰਗਰ ਵੀ ਲਾਇਆ ਹੈ। ਸਾਰੇ ਸਾਬਕਾ ਫੌਜੀਆਂ ਦੇ ਮਤਲਬ ਪੈਸੇ ਇਕੱਠੇ ਕਰਕੇ ਅਸੀਂ ਉਹ ਵੀ ਲੰਗਰ ਲਾਇਆ ਤੇ ਲੋਕਾਂ ਨੂੰ ਚੈੱਕਅਪ ਵੀ ਕਰ ਰਹੇ ਹਾਂ, ਤੇ ਬੀਐਮਸੀ ਦੇ ਵਿੱਚੋਂ ਸੱਤ ਡਾਕਟਰ ਸਾਹਿਬਾਨ ਮੰਗਾਏ ਨੇ ਔਰ ਉਹ ਸਾਰਿਆਂ ਨੂੰ ਚੈੱਕ ਕਰ ਰਹੇ ਨੇ, ਔਰ ਉਸ ਤੋਂ ਬਾਅਦ ਇਹਨਾਂ ਨੂੰ ਦਵਾਈਆਂ ਵੀ ਮੁਫਤ ਦਿੱਤੀਆਂ ਜਾਣਗੀਆਂ ਔਰ ਲੰਗਰ ਵੀ ਛਕਾਇਆ ਜਾਵੇਗਾ। ਇਹੀ ਉਪਰਾਲਾ ਸੀ ਅੱਜ ਸ਼ਹੀਦਾਂ ਨੂੰ ਯਾਦ ਕਰਕੇ ਉਹਨਾਂ ਨੂੰ ਸ਼ਰਧਾਂਜਲੀ, ਨਿੱਘੀ ਸ਼ਰਧਾਂਜਲੀ ਦੇ ਰਹੇ ਹਾਂ।
ਵੀਰ ਗੁਰਜਿੰਦਰ ਸਿੰਘ ਸਿੱਧੂ ਤੇ ਬਹੁਤ ਵੱਡਾ ਮਾਣ ਆ। ਹਰ ਇੱਕ ਦੁੱਖ ਸੁੱਖ ਦੇ ਵਿੱਚ ਸਾਡੇ ਨਾਲ ਖੜੇ ਨੇ। ਆਏ ਸਾਲ ਇਹ ਇਹ ਪ੍ਰੋਗਰਾਮ ਕਰਵਾਉਂਦੇ ਨੇ, ਅਸੀਂ ਪਹੁੰਚਦੇ ਹਾਂ, ਸਾਨੂੰ ਵੀ ਬਹੁਤ ਮਾਣ ਆ। ਬਸ ਇਹ ਤੋਂ ਜ਼ਿਆਦਾ ਮੈਂ ਕੁਝ ਨਹੀਂ ਕਹਿਣਾ ਚਾਹੁੰਦੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.